ਪੰਜਾਬ ਦੀ ਖਬਰਸਾਰ ਲੈ ਕੇ ਸਾਡੇ ਨਾਲ Swarn Singh Tehna ਜੀ ਜੁੜ ਗਏ ਨੇ। Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, welcome. ਔਰ ਅੱਜ ਦੀਆਂ ਖਬਰਾਂ ਦੇ ਵਿੱਚ ਆ ਪਤਾ ਲੱਗ ਰਿਹਾ ਟਹਿਣਾ ਜੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੈਂਪਸ ਦੇ ਵਿੱਚ ਡਾਂਗ ਸੋਟਾ ਚੱਲਿਆ ਤੇ ਪੁਲਿਸ ਨੇ ਬਹੁਤ ਵਿਦਿਆਰਥੀ ਕੁੱਟੇ ਨੇ। ਹੋਇਆ ਕੀ ਉੱਥੇ?
ਥਿੰਦ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ। ਬਿਲਕੁਲ ਜੀ, ਅੱਜ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪੁਲਿਸ ਨੇ ਵਿਦਿਆਰਥੀਆਂ ਨੂੰ ਬੜਾ ਕੁੱਟਿਆ। ਵਿਦਿਆਰਥੀ ਪਿਛਲੇ ਕਾਫੀ ਦਿਨਾਂ ਤੋਂ ਤੇ ਇਸ ਗੱਲ ਦੇ ਉੱਤੇ ਪ੍ਰੋਟੈਸਟ ਕਰ ਰਹੇ, ਸੰਘਰਸ਼ ਕਰ ਰਹੇ ਕਿ ਭਾਈ ਸੈਨੇਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਪਰ ਹੋ ਨਹੀਂ ਰਹੀਆਂ। ਅੱਜ ਵਿਦਿਆਰਥੀਆਂ ਨੇ ਪਲਾਨ ਥਿੰਦ ਸਾਹਿਬ ਇਹ ਕੀਤਾ ਸੀ ਕਿ ਅਸੀਂ ਵੀਸੀ ਦਫ਼ਤਰ ਦਾ ਘਿਰਾਓ ਕਰਨਾ। ਫਿਰ ਉਹਨਾਂ ਨੂੰ ਪਤਾ ਲੱਗਾ ਜੀ ਕਿ ਭਾਈ ਇਧਰਲੇ ਪਾਸੇ ਨੂੰ ਪਰਲੇ ਪਾਰ ਪੰਜਾਬ ਦੇ ਕੁਝ ਮੰਤਰੀ ਸਾਹਿਬਾਨ ਵੀ ਆਏ ਹੋਏ ਆ, ਉਧਰਲੇ ਪਾਸੇ ਜਾ ਕੇ ਅਸੀਂ ਪ੍ਰੋਟੈਸਟ ਕਰਦੇ ਆ। ਜਦੋਂ ਉਧਰਲੇ ਪਾਸੇ ਜਾਣ ਲੱਗੇ ਤਾਂ ਫਿਰ ਵਿਦਿਆਰਥੀਆਂ ਦੇ ਉੱਤੇ ਡਾਂਗ ਵਾਹੀ ਗਈ ਆ। ਕਈ ਵਿਦਿਆਰਥੀ ਇਹਦੇ ਵਿੱਚ ਜ਼ਖਮੀ ਵੀ ਹੋਏ ਆ, ਪਰ ਵਿਦਿਆਰਥੀਆਂ ਨੇ ਗੱਲ ਕਹੀ ਆ ਕਿ ਜਿੰਨੀ ਦੇਰ ਤੱਕ ਸੈਨੇਟ ਦੀਆਂ ਚੋਣਾਂ ਦੀ ਤਰੀਕ ਤੈਅ ਨਹੀਂ ਕੀਤੀ ਜਾਂਦੀ, ਅਸੀਂ ਆਪਣਾ ਸੰਘਰਸ਼ ਪਿੱਛੇ ਨਹੀਂ ਕਰਨਾ ਜੀ।
ਅੱਛਾ, ਦੂਜੇ ਸਾਨੂੰ ਇਹ ਦੱਸੋ ਵੀ ਕੀ ਭਾਰਤ ਦੇ ਹਵਾਈ ਅੱਡਿਆਂ ਤੇ ਸੇਵਾਵਾਂ ਠੱਪ ਹੋ ਰਹੀਆਂ ਨੇ? ਕਹਿੰਦੇ 19 ਹਵਾਈ ਅੱਡਿਆਂ ਤੇ ਕੋਈ ਫਲਾਈਟ ਹੀ ਨਹੀਂ, ਕੋਈ ਚੜ੍ਹ ਨਹੀਂ ਰਿਹਾ ਬੰਦਾ, ਪੈਸੇਂਜਰ ਨਹੀਂ ਆ ਰਹੇ।
ਥਿੰਦ ਸਾਹਿਬ, ਮੇਰੇ ਲਈ ਵੀ ਬੜੀ ਹੈਰਾਨੀ ਵਾਲੀ ਗੱਲ ਆ ਵੀ ਇਉਂ ਕਿਵੇਂ ਹੋ ਗਿਆ। ਜੇ ਮੰਨ ਲਓ ਕਿਤੇ 10-20 ਦਿਨ ਬੱਸ ਨਾ ਆਵੇ ਕਿਸੇ ਬੱਸ ਅੱਡੇ ਦੇ ਉੱਤੇ, ਤਾਂ ਉਹ ਰੂਟ ਆ ਜਿਹੜਾ ਉਹ ਪੱਕੇ ਤੌਰ ਦੇ ਉੱਤੇ ਕੱਟ ਦਿੱਤਾ ਜਾਂਦਾ ਵੀ ਭਾਈ ਜਦੋਂ ਸਵਾਰੀ ਤਾਂ ਮਿਲਦੀ ਨਹੀਂ, ਐਵੇਂ ਗੇੜਾ ਇੱਧਰਲੇ ਪਾਸੇ ਦਾ ਕਿਉਂ ਲਾਉਣਾ। ਪਰ ਮੈਂ ਜਿਹੜੀ ਖਬਰ ਪੜ੍ਹੀ ਆ ਕਿ ਭਾਰਤ ਦੇ 19 ਦੇ ਕਰੀਬ ਇਹੋ ਜਿਹੇ ਹਵਾਈ ਅੱਡੇ ਆ ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਇੱਕ ਵੀ ਸਵਾਰੀ ਨਹੀਂ ਪਹੁੰਚੀ। ਇਹਦੇ ਵਿੱਚ ਉੱਤਰ ਪ੍ਰਦੇਸ਼ ਦੇ ਵੀ ਇੱਕ ਦੋ ਹੈਗੇ ਜੀ, ਗੁਜਰਾਤ, ਮਹਾਰਾਸ਼ਟਰ, ਬਿਹਾਰ, ਮਣੀਪੁਰ, ਮੱਧ ਪ੍ਰਦੇਸ਼, ਜੰਮੂ ਕਸ਼ਮੀਰ ਵੱਲ ਦੇ ਆ, ਵੀ ਜਿੱਥੇ ਵੱਖ-ਵੱਖ ਕਾਰਨਾਂ ਦੇ ਕਰਕੇ ਇੱਕ ਵੀ ਸਵਾਰੀ ਨਹੀਂ ਪਹੁੰਚਦੀ। ਉਹਦੇ ਪਿੱਛੇ ਇੱਕ ਤਾਂ ਕਾਰਨ ਇਹ ਮੰਨਿਆ ਜਾ ਰਿਹਾ ਵੀ ਭਾਈ ਟਿਕਟਾਂ ਵੀ ਮਹਿੰਗੀਆਂ, ਦੂਜਾ ਕਾਰਨ ਇਹ ਆ ਵੀ ਭਾਈ ਏਅਰਲਾਈਨ ਦਾ ਵੀ ਭਰੋਸਾ ਕੋਈ ਨਹੀਂਗਾ ਵੀ ਭਾਈ ਫਲਾਈਟ ਜਾਣੀ ਕਿ ਨਹੀਂ ਜਾਣੀ, ਤੀਜਾ ਕਾਰਨ ਇਹ ਆ ਕਿ ਜਿਹੜੇ ਏਅਰਪੋਰਟ ਦੀ ਹਾਲਤ ਵੀ ਮੰਦੜੀ ਆ, ਚੌਥਾ, ਪੰਜਵਾਂ, ਛੇਵਾਂ ਵੀ ਸ਼ਾਇਦ ਕੋਈ ਨਾ ਕੋਈ ਕਾਰਨ ਹੋਵੇ। ਪਰ 19 ਦੇ ਕਰੀਬ ਹਵਾਈ ਅੱਡੇ ਭਾਰਤ ਦੇ ਐਸੇ ਆ ਜਿਨ੍ਹਾਂ ਦੇ ਉੱਤੇ ਪਿਛਲੇ ਕਈ ਮਹੀਨਿਆਂ ਤੋਂ ਇੱਕ ਵੀ ਸਵਾਰੀ ਨਹੀਂ ਪਹੁੰਚੀ।
ਅੱਛਾ, ਲਹਿੰਦੇ ਪੰਜਾਬ ਦੇ ਜਿਹੜੀ ਮੁੱਖ ਮੰਤਰੀ, ਉਹਨਾਂ ਦੀ ਚੀਫ ਮਿਨਿਸਟਰ ਹੈ, ਉਹਨਾਂ ਨੇ ਲਾਹੌਰ ਤੋਂ ਚਿੱਠੀ ਲਿਖੀ ਸੀ ਭਗਵੰਤ ਮਾਨ ਨੂੰ, ਚੰਡੀਗੜ੍ਹ ਨੂੰ, ਔਰ ਉਹਦੇ ਰਿਸਪੌਂਸ ਦੇ ਵਿੱਚ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਨੇ ਕੀ ਕਿਹਾ?
ਦੇਖੋ ਜੀ, ਉਹਨਾਂ ਨੇ ਬੜੀ ਮਹੱਤਵਪੂਰਨ ਗੱਲ ਕਹੀ ਹੈ। ਮੈਂ ਅੱਜ ਉਹਨਾਂ ਨੇ ਅਸਲ 'ਚ ਕਟਾਕਸ਼ ਕੀਤਾ, ਕਿਉਂਕਿ ਪਿਛਲੇ ਦਿਨੀ ਆਪਾਂ ਖਬਰ ਵੀ ਸਾਂਝੀ ਕੀਤੀ ਸੀ red FM ਦੇ ਪਰਿਵਾਰਕ ਜੀਆਂ ਦੇ ਨਾਲ ਕਿ ਉਧਰੋਂ ਖਬਰ ਆਈ ਸੀ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਸ਼ਰੀਫ ਦੇ ਹਵਾਲੇ ਨਾਲ ਕਿ ਉਹਨਾਂ ਨੇ ਚੜ੍ਹਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖਣੀ ਹੈ ਧੂਏ ਦੀ ਰੋਕਥਾਮ ਦੇ ਸੰਦਰਭ ਦੇ ਵਿੱਚ, ਵੀ ਧੂੰਆਂ ਜਿਹੜਾ ਉਹ ਲਾਹੌਰ ਦੇ ਲੋਕਾਂ ਨੂੰ ਬੜਾ ਪਰੇਸ਼ਾਨ ਕਰ ਰਿਹਾ, ਸਾਹ ਲੈਣ ਦੇ ਵਿੱਚ ਤਕਲੀਫ ਆ ਰਹੀ ਹੈ, ਤੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਇੱਧਰ ਧੂੰਆਂ ਘੱਟ ਪੈਦਾ ਕਰਨਾ ਚਾਹੀਦਾ ਜਾਂ ਕੋਈ ਧੂੰਆਂ ਨਾ ਪੈਦਾ ਹੋਵੇ ਇਹਦਾ ਪੱਕੇ ਤੌਰ ਤੇ ਪ੍ਰਬੰਧ ਕਰਨਾ ਚਾਹੀਦਾ।
ਪਰ ਹੁਣ ਜਾਣਕਾਰੀ ਨਵੀਂ ਆ ਗਈ ਹੈ ਕਿ ਅੱਜ ਭਗਵੰਤ ਮਾਨ ਹੋਰੀ ਜਦੋਂ ਚੰਡੀਗੜ੍ਹ ਦੇ ਵਿੱਚ ਸੰਬੋਧਨ ਕਰ ਰਹੇ ਸੀ, ਚਲੋ ਬਾਕੀ ਗੱਲਾਂ ਕਰਦੇ ਕਰਦੇ ਇਸ ਥਾਂ ਦੇ ਉੱਤੇ ਆ ਗਏ, ਕਹਿੰਦੇ ਵੀ ਭਾਈ ਅਸੀਂ ਤਾਂ ਇੱਕ ਪਹਿਲੀ ਪਾਕਿਸਤਾਨ ਵਾਲੀ ਤੋਂ ਬੜੇ ਦੁਖੀ ਸੀ, ਭਾਈ ਹੁਣ ਤੂੰ ਵੀ ਚਿੱਠੀ ਲਿਖ ਲਾ ਵੀ ਤੁਸੀਂ ਜਿਹੜਾ ਕਿਹੜਾ ਆਉਂਦਾ ਪੰਜਾਬ ਦੇ ਦੁਆਲੇ ਹੋ ਜਾਂਦਾ, ਕਦੇ ਕਹਿੰਦੇ ਨੇ ਲਾਹੌਰ ਧੂੰਆਂ ਪਹੁੰਚ ਗਿਆ, ਕਦੇ ਕਹਿੰਦੇ ਨੇ ਦਿੱਲੀ ਧੂੰਆਂ ਪਹੁੰਚ ਗਿਆ। ਉਹ ਕਹਿੰਦੇ ਸਾਡੇ ਪੰਜਾਬ ਦਾ ਧੂੰਆਂ ਹੀ ਚੱਕਰ ਕੱਟਦਾ ਦਿਸਦਾ ਤੁਹਾਨੂੰ, ਤੁਹਾਡੇ ਵਾਲੇ ਪਾਸੇ ਤਾਂ ਕੁਝ ਪੈਦਾ ਹੁੰਦਾ ਹੀ ਨਹੀਂ ਗਾ ਜੀ।
ਹੂੰ ਹੂੰ ਸੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਸੀ, ਹੁਣ ਅਚਾਨਕ ਵਾਪਸ ਕਿਉਂ ਲੈ ਲਈ ਗਈ ਹੈ?
ਨਹੀਂ, ਅਸਲ ਦੇ ਵਿੱਚ ਉਹਨਾਂ ਨੇ ਥਿੰਦ ਸਾਹਿਬ ਵਾਪਸ ਕਰ ਦਿੱਤੀ ਆ। ਉਹਨਾਂ ਨੇ ਵਾਪਸ ਤਾਂ ਕਰਕੇ ਕੀਤੀ ਕਿਉਂਕਿ ਉਹਨਾਂ ਨੇ ਕਈ ਮਹੀਨੇ ਪਹਿਲਾਂ ਹੀ ਐਲਾਨ ਕਰਤਾ ਸੀ। ਉਹ ਕਹਿੰਦੇ ਜੀ ਕਿ ਮੈਂ ਕੇਂਦਰ ਦੀ ਸਰਕਾਰ ਨੂੰ ਆਪਣੀ ਜ਼ੈਡ ਸਿਕਿਉਰਿਟੀ ਵਾਪਸ ਕਰ ਦੇਣੀ ਹੈ, ਕਿਉਂਕਿ ਇਹਨਾਂ ਦੇ ਉੱਤੇ ਕਈ ਵਾਰ ਕਈਆਂ ਨੇ ਕਿੰਤੂ ਕੀਤਾ ਸੀ ਕਿ ਭਾਈ ਇਹਨਾਂ ਦੇ ਵੱਲੋਂ ਤਾਂ ਜਿਹੜੀ ਉਹ ਬੀਜੇਪੀ ਦੇ ਨਾਲ ਅੰਦਰ ਖਾਤੇ ਮਿਲੇ ਹੋਏ ਆ ਤੇ ਇਹ ਇਸ ਤਰੀਕੇ ਨਾਲ ਚੱਲਦੇ ਆ, ਇਸ ਤਰੀਕੇ ਨਾਲ, ਤਾਂ ਕਿੰਤੂ ਕਈ ਵਾਰ ਹੋ ਗਿਆ ਸੀਗਾ। ਸੋ ਇਹਨਾਂ ਨੇ ਕੁਝ ਕੁ ਸਮਾਂ ਪਹਿਲਾਂ ਇਹ ਗੱਲ ਦਾ ਐਲਾਨ ਕਰਤਾ ਸੀ ਜੀ ਕਿ ਮੈਂ ਜਿਹੜੀ ਚਿੱਠੀ ਆ ਉਹ ਲਿਖ ਦੇਣੀ ਹੈ ਕੇਂਦਰ ਨੂੰ ਤੇ ਮੈਂ ਭਾਈ ਇਹ ਸਿਕਿਉਰਿਟੀ ਵਾਪਸ ਕਰ ਦੇਣੀ ਆ। ਤੇ ਇਹਨਾਂ ਨੇ ਚਿੱਠੀ ਲਿਖ ਵੀ ਦਿੱਤੀ ਸੀ ਕੇਂਦਰ ਦੀ ਸਰਕਾਰ ਨੂੰ ਕਿ ਮੈਨੂੰ ਜ਼ੈਡ ਸਿਕਿਉਰਿਟੀ ਨਹੀਂ ਚਾਹੀਦੀ ਤੇ ਕਿਰਪਾ ਕਰਕੇ ਵੀ ਤੁਸੀਂ ਆਪਣੀ ਸਿਕਿਉਰਿਟੀ ਇਹ ਵਾਪਸ ਲੈ ਲਓ। ਹੁਣ ਤਾਜ਼ਾ ਜਾਣਕਾਰੀ ਆਈ ਹੈ ਕਿ ਕੇਂਦਰ ਦੇ ਵੱਲੋਂ ਆਪਣੇ ਸਿਕਿਉਰਿਟੀ ਮੁਲਾਜ਼ਮ ਜ਼ੈਡ ਸਿਕਿਉਰਿਟੀ ਵਾਲੇ ਉਹ ਵਾਪਸ ਬੁਲਾ ਲਏ ਗਏ ਆ। ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਭਾਈ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕੋਲੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਹੋਣਗੇ, ਕੇਂਦਰ ਨੇ ਆਪਣੇ ਮੁਲਾਜ਼ਮ ਬੁਲਾ ਲਏ ਜੀ।
ਪਰ ਸਿਕਿਉਰਿਟੀ ਰਹੇਗੀ?
ਹਾਂ ਬਿਲਕੁਲ ਜੀ, ਜਿੰਨੇ ਕੁ 2, 4, 5 ਜਿੰਨੇ ਵੀ ਪੰਜਾਬ ਦੇ ਹੋਣਗੇ ਪੁਲਿਸ ਮੁਲਾਜ਼ਮ ਉਹ ਹੋਣਗੇ, ਪਰ ਜਿਹੜੇ 24 ਘੰਟੇ ਜ਼ੈਡ ਸਿਕਿਉਰਿਟੀ ਦੇ ਵਿੱਚ ਹੁੰਦੇ ਕੇਂਦਰ ਦੇ ਵੱਲੋਂ ਭੇਜੇ ਗਏ ਉਹ ਨਹੀਂ ਕੋਈ ਹੋਊਗਾ ਜੀ।
ਹੂੰ ਹੂੰ ਅੱਛਾ, ਸੁਖਬੀਰ ਸਿੰਘ ਬਾਦਲ ਹੋਣੀ ਠੀਕ ਠਾਕ ਨੇ? ਕਹਿੰਦੇ ਚੱਲ ਫਿਰ ਨਹੀਂ ਸਕਦੇ।
ਦੇਖੋ, ਦੋ ਖਬਰਾਂ ਆਈਆਂ ਨੇ ਜੀ, ਦੋਵਾਂ ਦੇ ਵਿੱਚੋਂ ਕੋਈ ਵੀ ਸਹੀ ਹੋਵੇ, ਪਰ ਉਹਨਾਂ ਦੇ ਪੈਰ ਦੇ ਉੱਤੇ ਸੱਟ ਲੱਗ ਗਈ ਆ, ਪੈਰ ਦੇ ਉੱਤੇ ਸੱਟ ਲੱਗ ਗਈ, ਜਿਹਦੇ ਕਰਕੇ ਅਸੀਂ ਅੱਜ ਉਹਨਾਂ ਨੂੰ ਵੀਲ ਚੇਅਰ ਤੇ ਬੈਠੇ ਹੋਏ ਵੇਖਿਆ। ਇਹ ਅਸਲ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਅਰਜ਼ੀ ਲੈ ਕੇ ਪਹੁੰਚੇ ਸੀ ਆਪਣੀ ਕਿ ਭਾਈ ਮੈਨੂੰ 2.5 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਵੀ ਤੁਸੀਂ ਤਨਖਾਹੀਆ ਕਰਾਰ ਦਿੱਤਾ ਹੋਇਆ, ਜਥੇਦਾਰ ਸਾਹਿਬ ਬੇਨਤੀ ਆ ਕਿ ਜੋ ਵੀ ਮੈਨੂੰ ਸਜ਼ਾ ਲਾਉਣੀ ਆ ਉਹ ਮੈਂ ਝੋਲੀ ਅੱਡ ਕੇ ਸਜ਼ਾ ਜਿਹੜੀ ਉਹ ਕਬੂਲ ਕਰੂੰਗਾ ਤੇ ਕਿਰਪਾ ਕਰਕੇ ਮੈਨੂੰ ਸਜ਼ਾ ਛੇਤੀ ਲਾਈ ਜਾਵੇ ਤਾਂ ਜੋ ਅਸੀਂ ਆਪਣੀਆਂ ਸਿਆਸੀ ਸਰਗਰਮੀਆਂ ਸ਼ੁਰੂ ਕਰ ਸਕੀਏ। ਇਹ ਅਰਜ਼ੀ ਲੈ ਕੇ ਪਹੁੰਚੇ ਸੀ, ਪਰ ਇਹਨਾਂ ਨੂੰ ਅਸੀਂ ਵੀਲ ਚੇਅਰ ਦੇ ਉੱਤੇ ਬੈਠੇ ਹੋਏ ਵੇਖਿਆ। ਉਹਦਾ ਕਾਰਨ ਇਹ ਆ, ਪਹਿਲੀ ਖਬਰ ਆਈ ਕਿ ਸਵੇਰ ਦੇ ਵੇਲੇ ਜਦੋਂ ਇਹ ਅਕਾਲ ਤਖਤ ਸਾਹਿਬ ਤੇ ਪਹੁੰਚੇ ਤਾਂ ਉਸ ਵੇਲੇ ਭਾਈ ਇਹਨਾਂ ਦਾ ਪੈਰ ਠੇਡਾ ਵੱਜ ਗਿਆ ਤੇ ਇਹਨਾਂ ਦੇ ਪੈਰ ਦਾ ਅੰਗੂਠਾ ਟੁੱਟ ਗਿਆ। ਪਹਿਲੀ ਖਬਰ ਇਹ ਆਈ। ਫਿਰ ਦੂਜੀ ਖਬਰ ਇਹ ਆਈ ਵੀ ਸ਼ਾਇਦ ਇਹ ਕੁਰਸੀ ਟੁੱਟਣ ਕਰਕੇ ਦਬਾਅ ਪੈ ਗਿਆ ਇਹਨਾਂ ਦੇ ਪੈਰ ਦੇ ਉੱਤੇ, ਪੈਰ ਫ੍ਰੈਕਚਰ ਹੋ ਗਿਆ। ਚਲੋ ਜੋ ਵੀ ਹੋਇਆ, ਅੰਗੂਠਾ ਟੁੱਟਿਆ ਜਾਂ ਪੈਰ ਫ੍ਰੈਕਚਰ ਹੋਇਆ, ਠੇਡਾ ਲੱਗਾ ਜਾਂ ਕੁਰਸੀ ਦਾ ਦਬਾਅ ਪੈ ਗਿਆ, ਉਹਦਾ ਉਹਨਾਂ ਦੇ ਪੈਰ ਤੇ ਸੱਟ ਲੱਗੀ ਤੇ ਇਸ ਵੇਲੇ ਪਲਾਸਟਰ ਲੱਗਾ ਹੋਇਆ। ਸੋ ਅੱਜ ਇਹ ਖਬਰ ਬੜੀ ਵੱਡੀ ਪੱਧਰ ਤੇ ਬਣੀ ਹੈ ਵੀ ਭਾਈ ਇਹ ਵੀਲ ਚੇਅਰ ਦੇ ਉੱਤੇ ਬੈਠੇ ਹੋਏ ਸਕੱਤਰਤ ਦੇ ਉੱਤੇ ਪਹੁੰਚੇ ਆ। ਸੋ ਇਹ ਜਾਣਕਾਰੀ ਆਈ ਹੈ।
ਵੈਸੇ ਮੇਰਾ ਖਿਆਲ ਹੈ ਦਰਬਾਰ ਸਾਹਿਬ ਨੂੰ ਵੀਲ ਚੇਅਰ ਐਕਸੈਸਿਬਲ ਤਾਂ ਬਣਾ ਦਿੱਤਾ ਗਿਆ।
ਹਾਂ ਬਿਲਕੁਲ ਜੀ, ਬਿਲਕੁਲ ਬਣਾ ਦਿੱਤਾ ਗਿਆ ਜੀ, ਬਿਲਕੁਲ ਬਣਾ ਦਿੱਤਾ ਗਿਆ।
ਤੇ ਬਾਕੀ ਸਾਨੂੰ ਦੱਸੋ ਵੀ ਐਡਵੋਕੇਟ ਧਾਮੀ ਨੇ ਕੀ ਗੱਲਬਾਤ ਕੀਤੀ ਹੈ ਚੰਡੀਗੜ੍ਹ ਹਰਿਆਣਾ ਵਿਧਾਨ ਸਭਾ ਦੀ ਜਿਹੜੀ ਗੱਲਬਾਤ ਚੱਲੀ ਸੀ ਉਸ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਕੁਝ ਸਟੇਟਮੈਂਟਸ ਦਿੱਤੀਆਂ ਨੇ।
ਹਾਂ ਬਿਲਕੁਲ ਜੀ, ਬੜੀ ਮਹੱਤਵਪੂਰਨ ਜਾਣਕਾਰੀ ਹੈ ਵੀ ਕੇਂਦਰ ਦੀ ਸਰਕਾਰ ਦੇ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ ਤੇ ਇਸ ਗੱਲ ਦੇ ਉੱਤੇ ਸਹੀ ਹੈ ਜਿਹੜੀ ਪਾ ਦਿੱਤੀ ਗਈ ਆ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵੱਲੋਂ, ਤੇ ਹਰਿਆਣੇ ਦੇ ਲਈ ਵੱਖਰੀ ਵਿਧਾਨ ਸਭਾ ਦੇ ਵਾਸਤੇ ਜ਼ਮੀਨ 10 ਏਕੜ ਤੋਂ ਵੱਧ ਚੰਡੀਗੜ੍ਹ ਦੇ ਵਿੱਚ ਅਲਾਟ ਕਰ ਦਿੱਤੀ ਗਈ ਹੈ। ਇਹ ਅਲਾਟ ਹੋ ਚੁੱਕੀ ਹੈ ਜੀ। ਵੈਸੇ ਕਾਗਜ਼ੀ ਕਾਰਵਾਈ ਦੇ ਤੌਰ ਤੇ ਹੈ ਵੀ 10 ਏਕੜ ਜ਼ਮੀਨ ਇੱਥੇ ਦਿੱਤੀ ਤੇ ਪੰਚਕੂਲੇ ਦੇ ਵਿੱਚੋਂ 12 ਏਕੜ ਜ਼ਮੀਨ ਲਵਾਂਗੇ, ਕਾਗਜ਼ੀ ਕਾਰਵਾਈ ਇਹ ਬੋਲਦੀ ਹੈ। ਪਰ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਜੀ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ, ਚੰਡੀਗੜ੍ਹ ਪੰਜਾਬ ਦਾ ਹੈ, ਪਰ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਨਰਮ ਕਰਨ ਲਈ, ਕਮਜ਼ੋਰ ਕਰਨ ਦੇ ਲਈ ਇਹ ਕੇਂਦਰ ਦੀ ਸਰਕਾਰ ਦੇ ਵੱਲੋਂ ਉਹਨਾਂ ਦੇ ਲਈ ਇੱਥੇ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਵੀ ਜੇਕਰ ਤੁਸੀਂ ਬਣਾਉਣੀ ਹੈ ਵਿਧਾਨ ਸਭਾ ਨਵੀਂ, ਤੁਸੀਂ ਪੰਚਕੂਲੇ 'ਚ ਬਣਾ ਲਓ, ਤੁਸੀਂ ਕਿਤੇ ਹੋਰ ਬਣਾ ਲਓ, ਪਰ ਇਹ ਜਾਣਬੁੱਝ ਕੇ ਸਾਜ਼ਿਸ਼ ਕੀਤੀ ਜਾ ਰਹੀ ਹੈ ਜੀ।
ਟਹਿਣਾ ਜੀ, ਤੁਹਾਡੇ ਤਾਂ ਹਾਲੇ ਵੀ ਯਾਦ ਹੋਣਾ ਕਿ ਖਿੜਿਆ ਫੁੱਲ ਪੰਜਾਬ ਦਾ, ਚੰਡੀਗੜ੍ਹ ਪੰਜਾਬ ਦਾ ਨਾਅਰੇ ਲੱਗਦੇ ਰਹੇ। ਹੁਣ ਕਹਿੰਦੇ ਜਦੋਂ RTI ਦੀ ਇਨਫੋਰਮੇਸ਼ਨ ਕਢਾਈ ਗਈ ਆ, ਚੰਡੀਗੜ੍ਹ ਤਾਂ ਪੰਜਾਬ ਦੀ ਰਾਜਧਾਨੀ ਹੀ ਹੈ ਨਹੀਂ।
ਮੈਂ ਤਾਂ ਖੁਦ ਇਸ ਗੱਲ ਤੇ ਥਿੰਦ ਸਾਹਿਬ ਹੈਰਾਨ ਆ ਵੀ ਅਸੀਂ ਤਾਂ ਜਿਉਂ ਜੰਮੇ ਆ ਇਹੀ ਗੱਲ ਪੜ੍ਹੀ ਆ ਕਿ ਭਾਰਤ ਦੀ ਰਾਜਧਾਨੀ ਦਿੱਲੀ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਸਿਟੀ ਬਿਊਟੀਫੁਲ, ਜਾਂ ਆਪਾਂ ਹੁਣ ਕਹਿੰਦੇ ਕਿ ਭਾਈ ਪੱਥਰਾਂ ਦਾ ਸ਼ਹਿਰ। ਪਰ ਜਿਹੜੀ ਜਾਣਕਾਰੀ ਆ ਗਈ ਹੈ ਇਹਦੇ ਉੱਤੇ ਜੇਕਰ ਯਕੀਨ ਕਰੀਏ ਤਾਂ ਵਿੱਚੋਂ ਹੋਰ ਹੀ ਕੁਝ ਨਿਕਲਦਾ। ਨਵੀਂ ਗੱਲ ਆ ਗਈ ਸਾਹਮਣੇ। ਅਸਲ ਦੇ ਵਿੱਚ ਸਾਬਕਾ IAS ਅਧਿਕਾਰੀ ਡਾਕਟਰ ਜਗਮੋਹਨ ਸਿੰਘ ਰਾਜੂ ਨੇ ਦਾਅਵਾ ਕੀਤਾ ਕਿ ਮੈਂ RTI ਪਾਈ ਸੀ ਕਿ ਚੰਡੀਗੜ੍ਹ ਪੰਜਾਬ ਦਾ ਹੈ ਜਾਂ ਚੰਡੀਗੜ੍ਹ ਹੀ ਪੰਜਾਬ ਦੀ ਰਾਜਧਾਨੀ ਹੈ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਜੇਕਰ, ਤਾਂ ਕੋਈ ਨੋਟੀਫਿਕੇਸ਼ਨ, ਕੋਈ ਕਾਗਜ਼ ਪੱਤਰ, ਕੋਈ ਡਾਕੂਮੈਂਟ, ਕੋਈ ਫਾਈਲ, ਕੋਈ ਦਸਤਖਤ, ਕੋਈ ਕੁਛ ਵੀ ਇੱਕ ਮੈਨੂੰ ਕੋਈ ਪ੍ਰੂਫ ਦੇ ਤੌਰ ਤੇ ਸੌਂਪ ਦਿੱਤਾ ਜਾਵੇ। ਤੇ ਉਹ ਕਹਿੰਦੇ ਜੀ ਕਿ ਪੰਜਾਬ ਦੀ ਸਰਕਾਰ ਨੇ, ਸੰਬੰਧਿਤ ਮਹਿਕਮੇ ਨੇ ਗੱਲ ਕਹੀ ਆ ਕਿ ਸਾਡੇ ਕੋਲੇ ਕੋਈ ਨੋਟੀਫਿਕੇਸ਼ਨ ਨਹੀਂ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਸਾਡੇ ਕੋਲੇ ਕੋਈ ਡਾਕੂਮੈਂਟ ਨਹੀਂ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਤੇ ਮੈਂ ਤਾਂ ਸੋਚੀ ਜਾਂਦਾ, ਮੈਂ ਕਿਹਾ ਜੀ ਚੰਡੀਗੜ੍ਹ ਦੇ ਤਾਂ ਮੋਰਚੇ ਲੱਗੇ ਆ, ਚੰਡੀਗੜ੍ਹ ਦੇ ਉੱਤੇ ਤਾਂ ਸਿਆਸਤ ਹੁੰਦੀ ਕਿ ਭਾਈ ਚੰਡੀਗੜ੍ਹ ਪੰਜਾਬ ਦਾ ਹੋ ਕੇ ਰਹੂਗਾ, ਸਾਡੇ ਪੰਜਾਬ ਦੀ ਰਾਜਧਾਨੀ ਆ, ਕਾਗਜ਼ ਦੇ ਵਿੱਚ ਕਿਤੇ ਲਿਖਿਆ ਹੀ ਨਹੀਂ ਹੈਗਾ ਜੀ।
ਅੱਛਾ, ਹੁਣ ਕਹਿੰਦੇ ਕਿ ਪੰਜਾਬ ਤੋਂ ਵੈਟਰਨਰੀ ਡਾਕਟਰਸ ਦਾ ਐਕਸਡਸ ਹੋ ਰਿਹਾ ਹੈ ਔਰ ਜਿੰਨੇ ਵੀ ਪਸ਼ੂਆਂ ਦੇ ਡਾਕਟਰ ਨੇ ਉਹ ਕਹਿੰਦੇ ਜਦੋਂ ਵਿਦੇਸ਼ ਚਲੇ ਜਾਂਦੇ ਆ ਮੁੜ ਕੇ ਆਉਂਦੇ ਹੀ ਨਹੀਂ ਵਾਪਸ, ਉਹ ਉੱਥੇ ਹੀ ਸੈਟਲ ਹੋ ਰਹੇ ਨੇ। ਹੁਣ ਘਾਟ ਹੋ ਗਈ ਹੈ ਵੈਟਰਨਰੀ ਡਾਕਟਰਸ ਦੀ ਪੰਜਾਬ 'ਚ।
ਦੇਖੋ ਜੀ, ਅੱਜ ਨਾ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਉਹਨਾਂ ਦੇ ਕੋਲੇ ਇਹ ਪਸ਼ੂ ਪਾਲਣ ਮਹਿਕਮਾ ਵੀ ਆ, ਉਹਨਾਂ ਦੇ ਕੋਲੇ ਇਸ ਵੇਲੇ ਡੇਅਰੀ ਮਹਿਕਮਾ ਵੀ ਆ, ਹੋਰ ਵੀ ਕਈ ਮਹਿਕਮੇ ਹੈਗੇ ਆ, ਖੇਤੀਬਾੜੀ ਮਹਿਕਮਾ ਵੀ ਆ। ਉਹਨਾਂ ਨੇ ਅੱਜ ਇਹ ਗੱਲ ਕਹੀ ਆ ਕਿ ਇਹਨਾਂ ਲੋਕਾਂ ਦੇ ਉੱਤੇ ਸਖਤ ਕਾਰਵਾਈ ਕਰਾਂਗੇ ਜਿਹੜੇ ਆਪਣੀ ਡਿਊਟੀ ਦੇ ਉੱਤੇ ਡਿਊਟੀ ਸਮਝ ਕੇ ਨਹੀਂ ਆਉਂਦੇ। ਇਹ ਬੜੇ ਦੁੱਖ ਦੀ ਗੱਲ ਹੈ ਥਿੰਦ ਸਾਹਿਬ ਵੀ ਪਹਿਲੀ ਗੱਲ ਤਾਂ ਨੌਕਰੀ ਮਿਲਦੀ ਨਹੀਂ, ਜੇ ਮਿਲਦੀ ਹੈ ਤਾਂ ਸਾਨੂੰ ਕਰਨ ਦੀ ਜਾਚ ਨਹੀਂ ਆਉਂਦੀ ਗੀ। ਸਾਨੂੰ ਨਿਮਰਤਾ ਦੇ ਨਾਲ ਨੌਕਰੀ ਕਰਨੀ ਚਾਹੀਦੀ ਹੈ, ਆਪਦੀ ਡਿਊਟੀ ਤਨਦੇਹੀ ਨਾਲ ਕਰਨੀ ਚਾਹੀਦੀ, ਪਰ ਅਸੀਂ ਕਰਦੇ ਨਹੀਂ ਹੈਗੇ।
ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਪੰਜਾਬ ਦੇ 20 ਤੋਂ ਵੱਧ ਇਹੋ ਜਿਹੇ ਵੈਟਰਨਰੀ ਡਾਕਟਰ ਤੇ ਵੈਟਰਨਰੀ ਆਫੀਸਰ ਆ ਜਿਹੜੇ ਸਮੇਂ-ਸਮੇਂ ਤੇ ਵਿਦੇਸ਼ ਦੇ ਵਿੱਚ ਗਏ ਪਰ ਮੁੜ ਕੇ ਨਹੀਂ ਆਏ। ਕਈਆਂ ਨੂੰ ਤਾਂ ਜਾਣ ਦੀ ਛੁੱਟੀ ਵੀ ਨਹੀਂ ਦਿੱਤੀ ਗਈ ਸੀ ਸੰਬੰਧਿਤ ਮਹਿਕਮੇ ਨੂੰ, ਫਿਰ ਵੀ ਜਹਾਜ਼ ਚੜ੍ਹ ਗਏ। ਕਈਆਂ ਨੇ ਆਪਣੀ ਛੁੱਟੀ ਪੂਰੀ ਕਰ ਲਈ, ਉੱਥੋਂ ਇਹ ਗੱਲ ਕਹੀ ਜੀ ਚਿੱਠੀ ਪਾ ਕੇ ਮੇਰੀ ਡਿਊਟੀ ਛੁੱਟੀ ਐਕਸਟੈਂਡ ਕੀਤੀ ਜਾਵੇ, ਪਰ ਉਹ ਨਹੀਂ ਹੋਈ, ਉਹ ਫੇਰ ਨਹੀਂ ਆਏ। ਕਈ ਬਿਨਾਂ ਦੱਸੇ ਮਹਿਕਮੇ ਨੂੰ ਚਲੇ ਗਏ। ਇਹ ਇਕੱਲੇ ਵੈਟਰਨਰੀ ਡਾਕਟਰਾਂ ਦੀ ਗੱਲ ਨਹੀਂ, ਕਈ ਟੀਚਰ ਵੀ ਐਵੇਂ ਗਏ ਆ ਜਿਹੜੇ ਕਿ ਮੁੜ ਕੇ ਨਹੀਂ ਹਾਲੇ ਤੱਕ ਆਏ। ਨਾ ਉਹ ਅਸਤੀਫਾ ਦਿੰਦੇ ਆ, ਨਾ ਉਹ ਕਾਰਨ ਦੱਸੋ ਨੋਟਿਸ ਦਾ ਉੱਤਰ ਦਿੰਦੇ ਆ, ਨਾ ਉਹ ਜੌਬ ਛੱਡਦੇ ਆ।
ਹੂੰ ਹੂੰ ਟਹਿਣਾ ਜੀ, ਜਿਹੜੀ ਕੇਂਦਰ ਦੀ ਸਰਕਾਰ ਨੇ ਇੱਕ ਪਾਲਿਸੀ ਬਣਾਈ ਸੀ ਕਿ ਅਗਨੀਵੀਰ ਭਰਤੀ ਕਰੋ ਔਰ ਇਹਨਾਂ ਚੰਗੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਸਨ ਤੇ ਇਹਨਾਂ ਨੂੰ ਫਿਰ ਉਹ ਮੌਤ ਦੇ ਮੂੰਹ 'ਚ ਵੀ ਝੋਕਣ ਤੋਂ ਕੋਈ ਗੁਰੇਜ਼ ਨਹੀਂ ਸੀ ਕਰਦੇ, ਲੇਕਿਨ ਜਦੋਂ ਉਹਨਾਂ ਦਾ ਸਮਾਂ ਪੂਰਾ ਹੋ ਜਾਂਦਾ ਸੀ, ਕੋਈ ਪੈਨਸ਼ਨ ਨਹੀਂ, ਕੋਈ ਕੁਛ ਨਹੀਂ। ਹੁਣ ਪੰਜਾਬ ਦੀ ਸਰਕਾਰ ਇਸ ਨੂੰ ਰੈਕਟੀਫਾਈ ਕਰ ਰਹੀ ਹੈ।
ਬਿਲਕੁਲ ਜੀ ਬਿਲਕੁਲ, ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਅੱਜ ਮਹਿੰਦਰ ਭਗਤ ਹੋਰਾਂ ਨੇ ਗੱਲ ਕਹੀ ਆ। ਮਹਿੰਦਰ ਭਗਤ ਜਿਹੜੇ ਕਿ ਇਸ ਵੇਲੇ ਪੰਜਾਬ ਦੇ ਮੰਤਰੀ ਹੈਗੇ, ਕੈਬਨਿਟ ਮੰਤਰੀ, ਉਹਨਾਂ ਨੇ ਗੱਲ ਕਹੀ ਹੈ ਕਿ 2027 ਦੇ ਵਿੱਚ 800 ਦੇ ਕਰੀਬ ਜਿਹੜੇ ਅਗਨੀਵੀਰ ਆ ਉਹਨਾਂ ਨੇ ਸੇਵਾ ਮੁਕਤ ਹੋ ਜਾਣਾ। ਉਹਨਾਂ ਨੇ ਕਿਹਾ ਜੀ ਕਿ ਸੂਬੇ ਦੀ ਸਰਕਾਰ ਆ ਜਿਹੜੀ, ਉਹਦੇ ਵੱਲੋਂ ਇਹਨਾਂ ਦੇ ਲਈ ਪੱਕੀਆਂ ਨੌਕਰੀਆਂ ਦਾ ਪ੍ਰਬੰਧ ਕਰਨ ਦਾ ਵਚਨਬੱਧਤਾ ਹੈਗੀ ਆ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਆ ਕਿ ਅਗਨੀਵੀਰ ਜਦੋਂ ਬੰਦਾ ਰਿਟਾਇਰ ਹੋ ਜਾਂਦਾ, ਉਸ ਤੋਂ ਬਾਅਦ ਉਹਦੇ ਕੋਲੇ ਨਾ ਕੋਈ ਨੌਕਰੀ ਹੁੰਦੀ ਆ, ਨਾ ਕੋਈ ਪੈਨਸ਼ਨ ਹੁੰਦੀ ਆ, ਨਾ ਕੋਈ ਹੋਰ ਲਾਭ ਹੁੰਦਾ। ਉਹ ਕਹਿੰਦੇ ਜੀ ਉਹਨਾਂ ਨੂੰ ਅਸੀਂ ਪੱਕੇ ਤੌਰ ਦੇ ਉੱਤੇ ਰੁਜ਼ਗਾਰ ਦੇਣ ਲਈ ਵਚਨਬੱਧ ਹੈਗੇ ਆ।
ਸੋ ਦਲਬੀਰ ਗੋਲਡੀ ਦਾ ਕਹਿੰਦੇ ਰਾਹ ਬੰਦ ਕਰਤਾ, ਹੁਣ ਕਾਂਗਰਸ 'ਚ ਵਾਪਸ ਨਹੀਂ ਆ ਸਕਦੇ। ਲਾਡੀ ਬਾਜਵਾ ਜਿਹੜੇ ਆ ਉਹ ਨਹੀਂ ਸਨ ਚਾਹੁੰਦੇ।
ਦੇਖੋ, ਚਾਹੁੰਦੇ ਤਾਂ ਕਈ ਨਹੀਂ, ਕਿਉਂਕਿ ਦਲਬੀਰ ਗੋਲਡੀ ਹੋਰਾਂ ਨੇ ਛਾਲ ਵੀ ਬਹੁਤ ਛੇਤੀ ਮਾਰੀ ਸੀ ਤੇ ਹੁਣ ਪਛਤਾ ਵੀ ਬੜੀ ਛੇਤੀ ਰਹੇ ਆ। ਦਲਬੀਰ ਗੋਲਡੀ ਹੋਰੀਆਂ ਜਿਹੜੇ ਉਹ ਇਸ ਵੇਲੇ ਕਾਂਗਰਸ ਦੇ ਵਿੱਚ ਅਫੀਸ਼ੀਅਲ ਤੌਰ ਤੇ ਆਏ ਨਹੀਂ, ਪਰ ਔਲਦੇ ਆ ਆਉਣ ਦੇ ਲਈ। ਉਧਰ ਕਾਂਗਰਸ ਅੱਧੀ ਕਹੀ ਜਾਂਦੀ ਕਿ ਭਾਈ ਇਉਂ ਕਿਵੇਂ ਆ ਜਾਣਗੇ ਜਦੋਂ ਔਖੇ ਵੇਲੇ ਛੱਡ ਕੇ ਚਲੇ ਗਏ ਆ। ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਸੀ ਕਿ ਭਾਈ ਕੋਈ ਰਾਹ ਨਹੀਂ ਇਹਨਾਂ ਦਾ, ਕੋਈ ਐਂਟਰੀ ਨਹੀਂ ਹੁਣ ਇਹਨਾਂ ਦੀ, ਜਿੱਥੇ ਹੈਗੇ ਉੱਥੇ ਸੁੱਖੀ ਸਾਂਦੀ ਰਹਿਣ। ਅੱਜ ਕਾਂਗਰਸ ਦੇ ਸਕੱਤਰ ਆ ਜਿਹੜੇ ਤੇ ਕੋ ਇੰਚਾਰਜ ਅਲੋਕ ਸ਼ਰਮਾ, ਇਹਨਾਂ ਨੇ ਕਿਹਾ ਜੀ ਕਿ ਮੈਂ ਸਾਰਿਆਂ ਨੂੰ ਦੱਸ ਰਿਹਾ ਕਿ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਪ੍ਰਕਿਰਿਆ ਹੈਗੀ ਆ, ਪਰ ਛੱਡ ਕੇ ਗਏ ਦੀ ਵਾਪਸ ਆਉਣ ਦੀ ਪ੍ਰਕਿਰਿਆ ਕੋਈ ਨਹੀਂ ਗੀ। ਉਹਨਾਂ ਨੇ ਕਿਹਾ ਜੀ ਜਿਹੜੇ ਲੋਕ ਕਾਂਗਰਸ ਛੱਡ ਕੇ ਹੋਰ ਪਾਰਟੀਆਂ 'ਚ ਗਏ ਆ, ਉਹਨਾਂ ਦੀ ਮੁੜ ਕੇ ਪਾਰਟੀ ਦੇ ਵਿੱਚ ਵਾਪਸੀ ਦੀ ਕੋਈ ਥਾਂ ਹੈ ਨਹੀਂ ਗੀ। ਤੇ ਆਪਾਂ ਜਾਣਦੇ ਵੀ ਕੱਲ ਵੀ ਆਪਾਂ red FM ਤੇ ਖਬਰ ਸਾਂਝੀ ਕੀਤੀ ਸੀ ਵੀ ਦਲਬੀਰ ਗੋਲਡੀ ਅੱਜ ਕੱਲ ਅੰਮ੍ਰਿਤਾ ਵੜਿੰਗ ਦੇ ਪੱਖ ਦੇ ਵਿੱਚ ਗਿੱਦੜਬਾਹੇ ਪ੍ਰਚਾਰ ਕਰ ਰਹੇ।
ਹੂੰ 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 ਅੱਛਾ, ਸੜਕ ਹਾਦਸਿਆਂ ਦੀਆਂ ਕੋਈ ਖਬਰਾਂ?
ਹਾਂ, ਦੁੱਖ ਦੀ ਬੜੀ ਖਬਰ ਆਈ ਜੀ। ਇਹ ਤਾਂ ਮਨੁੱਖ ਦੀ, ਸਾਡੇ ਪੰਜਾਬੀਆਂ ਦੀ ਮੂਰਖਮਤੀ ਦੀ ਇੱਕ ਉਦਾਹਰਨ ਆ ਵੀ ਤੁਸੀਂ ਆਪਦੇ ਮਸਖਰੇਪਣ ਕਰਕੇ, ਆਪਦੀ ਅਣਗਹਿਲੀ ਦੇ ਕਰਕੇ ਦੂਜੇ ਦੀ ਜ਼ਿੰਦਗੀ ਹੈ ਜਿਹੜੀ ਉਹ ਕਿਵੇਂ ਬਰਬਾਦ ਕਰਦੇ ਆ। ਮੁਕੇਰੀਆਂ ਤੋਂ 2 ਕਿਲੋਮੀਟਰ ਦੂਰ ਪਿੰਡ ਭੱਟੀਆਂ ਰਾਜਪੂਤਾਂ ਦੇ ਦਸ਼ਮੇਸ਼ ਫਿਊਲ ਸੈਂਟਰ ਦੇ ਨੇੜੇ ਇੱਕ ਟਰੈਕਟਰ ਟਰਾਲੀ ਦੇ ਉੱਤੇ ਜਿਹੜੀ ਬੋਰ ਕਰਨ ਵਾਲੀ ਮਸ਼ੀਨੀ ਪਾਈਪ ਲੱਗੀ ਆ। ਇਹ ਅਚਾਨਕ ਜਦੋਂ ਟਰੈਕਟਰ ਟਰਾਲੀ ਘੁੰਮੀ ਤੇ ਜਿਹੜੀ ਇਹ ਮਸ਼ੀਨ ਹੈਗੀ ਜੀ, ਬੋਰ ਕਰਨ ਵਾਲੀ ਪਾਈਪ ਆ ਜਿਹੜੀ, ਇਹ ਬੱਸ ਦੇ ਵਿੱਚ ਵੜ ਗਈ ਆ ਤੇ 2 ਸਵਾਰੀਆਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ, ਦੋਵੇਂ ਨੌਜਵਾਨਾਂ ਦੀ ਮੌਤ ਹੋਈ ਹੈ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਧੁਆਂਖਿਆ ਹੋਇਆ ਜਿਹੜਾ ਧੂੰਆਂ, ਇਹਦੇ ਕਰਕੇ ਸੱਚੀ ਮੁੱਚੀ ਬਹੁਤ ਬੁਰਾ ਲੱਗਦਾ ਜੀ। ਪਤਾ ਨਹੀਂ ਕਦੋਂ ਇਹ ਠੀਕ ਹੋਊਗਾ ਤੇ ਕਦੋਂ ਅਸੀਂ ਠੀਕ ਕਰਾਂਗੇ। ਪੰਜਾਬ ਦੇ ਲੋਕਾਂ ਨੂੰ ਸੁਮੱਤ ਬਖਸ਼ੇ ਬਾਬਾ, ਇਸ ਗੱਲ ਦੀ ਕਾਮਨਾ ਕਰਦੇ ਵੀ ਅਸੀਂ ਵਾਤਾਵਰਨ ਦੇ ਵਿੱਚ ਜ਼ਹਿਰਾਂ ਨਹੀਂ ਘੋਲਣੀਆਂ। ਉਹਦਾ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟੇ 'ਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ। ਦਿਨ ਦੇ ਵੇਲੇ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਆ, ਸਥਿਰ ਆ, ਰਾਤਾਂ ਠੰਡੀਆਂ।
Swarn Singh Tehna ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
Red FM.